ਬਿਲਕੁਲ, ਅੱਜ ਭਵਾਨੀਗੜ੍ਹ ਅਨਾਜ ਮੰਡੀ ਦੇ ਵਿੱਚ ਜਿਹੜੀ ਕਣਕ ਦੀ ਖਰੀਦ ਹੈ ਜਿਹੜੀ ਉਹ ਸ਼ੁਰੂ ਕਰਵਾਈ ਹੈ। ਸੋ ਮੇਰੇ ਨਾਲ ਰਸਮੀ ਤੌਰ ਤੇ ਸ਼ੁਰੂਆਤ ਕਰਾਉਣ ਲਈ ਐਸਡੀਐਮ ਮੈਡਮ ਮਨਜੀਤ ਕੌਰ ਜੀ ਤੇ ਸਾਡੇ ਮੰਡੀ ਦੇ ਪ੍ਰਧਾਨ ਤੇ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਤੇ ਸਾਰੀ ਮੰਡੀ ਦੇ ਆੜ੍ਹਤੀ ਸਾਹਿਬਾਨ ਜਿਹੜੇ ਮੌਜੂਦ ਨੇ ਔਰ ਖਰੀਦ ਸ਼ੁਰੂ ਕਰਾਈ ਹੈ। ਪਰਮਾਤਮਾ ਸੁੱਖ ਰੱਖੇ ਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ ਜਿਹੜੀ, ਕਿਉਂਕਿ ਬੱਦਲ 2 ਦਿਨ ਦਾ ਪਿੱਛੇ ਅਸੀਂ ਦੇਖ ਰਹੇ ਕਿ ਮੌਸਮ ਖਰਾਬ ਹੋ ਰਿਹਾ। ਸੋ ਇੱਕ ਇੱਕ ਦਾਣਾ ਜਿਹੜਾ ਉਹਦੀ ਮਿਹਨਤ ਹੈ ਜਿਹੜੀ ਕਿਸਾਨ ਨੂੰ ਉਹਦਾ ਮੁੱਲ ਮਿਲੇ। ਸੋ ਅੱਜ ਆਏ ਹਾਂ। ਸੋ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਹਰ ਤਰ੍ਹਾਂ ਦੇ ਜਿਹੜੇ ਖਰੀਦ ਦੇ ਜਿਹੜੇ ਪ੍ਰਬੰਧ ਨੇ ਉਹ ਕਰ ਲਏ ਗਏ ਨੇ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਚਾਹੇ ਸਫਾਈ ਦਾ ਪ੍ਰਬੰਧ ਹੈ, ਚਾਹੇ ਲਿਫਟਿੰਗ ਦਾ। ਸੋ ਹੁਣ ਵੀ ਅਸੀਂ ਮੀਟਿੰਗ ਕੀਤੀ ਹੈ, ਸਾਰੀਆਂ ਵੱਖ-ਵੱਖ ਏਜੰਸੀਜ਼ ਦੇ ਜਿਹੜੇ ਇੰਸਪੈਕਟਰ ਸੀਗੇ ਉਹ ਵੀ ਬੁਲਾਏ ਨੇ, ਮਾਰਕੀਟ ਕਮੇਟੀ ਤੋਂ ਵੀ ਬੁਲਾਏ ਨੇ। ਸੋ ਕਿਸੇ ਵੀ ਤਰ੍ਹਾਂ ਦਾ ਚਾਹੇ ਲਿਫਟਿੰਗ ਦੀ ਕੋਈ ਪ੍ਰੋਬਲਮ ਹੋਵੇ, ਚਾਹੇ ਬਾਰਦਾਨੇ ਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਨਾ ਆਉਣ ਦਿੱਤੀ ਜਾਵੇ। ਔਰ ਸਾਡੇ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਅਸੀਂ ਇਸ ਚੀਜ਼ ਨੂੰ ਵੀ ਇਨਸ਼ੋਰ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਿ ਜਦੋਂ ਹੀ ਕਿਸਾਨ ਲੈ ਕੇ ਮੰਡੀ ਦੇ ਵਿੱਚ ਜਿਹੜਾ ਆਪਣਾ ਡਾਲਾ ਖੋਲੂਗਾ ਤੇ ਉਹ ਤੋਂ 24 ਘੰਟਿਆਂ ਦੇ ਵਿੱਚ ਜਿਹੜੀ ਉਹਦੀ ਫਸਲ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣਗੇ। ਸੋ ਇਸ ਚੀਜ਼ ਨੂੰ ਅਸੀਂ ਇਨਸ਼ੋਰ ਕਰਦੇ ਹਾਂ। ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਨੇ। ਮੈਂ ਅੱਜ ਭਵਾਨੀਗੜ੍ਹ ਮੰਡੀ 'ਚ ਸ਼ੁਰੂਆਤ ਕਰਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਜਿਹੜੀਆਂ ਮੰਡੀਆਂ ਨੇ ਉਹਨਾਂ ਦੇ ਵਿੱਚ ਵੀ ਮੈਂ ਜਿਹੜਾ ਵਿਜ਼ਿਟ ਕਰਦੀ ਰਹੂੰਗੀ।
ਅਗਰ ਗੱਲ ਕਰੀਏ ਜਿਵੇਂ ਅੱਗ ਦੀ ਘਟਨਾਵਾਂ ਹੁੰਦੀਆਂ ਨੇ, ਉਹਦੇ ਕੀ ਪ੍ਰਬੰਧ?
ਦੇਖੋ, ਅੱਗ ਦੀਆਂ ਘਟਨਾਵਾਂ ਲਈ ਵੈਸੇ ਭਵਾਨੀਗੜ੍ਹ ਦੇ ਲਈ ਜਿਹੜਾ ਪਰਮਾਨੈਂਟ ਪੱਕਾ ਫਾਇਰ ਸਟੇਸ਼ਨ ਆ ਜਿਹੜਾ ਉਹ ਅਲਾਟ ਹੋ ਚੁੱਕਿਆ। ਉਹਦੇ ਲਈ ਜਿਹੜੀ ਜ਼ਮੀਨ ਹੈ ਉਹ ਵੀ ਜਿਹੜੀ ਟਰੇਸ ਕਰ ਲਈ ਹੈ ਅਸੀਂ ਨੇ। ਭਵਾਨੀਗੜ੍ਹ ਇਲਾਕੇ ਨੂੰ ਆਪਣਾ ਫਾਇਰ ਸਟੇਸ਼ਨ ਆ ਜਿਹੜਾ ਉਹ ਮਿਲ ਜੂਗਾ। ਤੇ ਉਹਦੇ ਦੌਰਾਨ ਮੈਨੂੰ 3 ਸਾਲ ਹੋ ਗਏ ਨੇ ਐਮਐਲਏ ਬਣੀ ਨੂੰ, ਪਰ ਮੈਂ ਪਿਛਲੇ 3 ਸਾਲਾਂ ਤੋਂ ਅਸੀਂ ਭਵਾਨੀ ਸੰਗਰੂਰ ਤੋਂ ਜਿਹੜੀ ਹੈਗੀ ਹੈ ਫਾਇਰ ਬ੍ਰਿਗੇਡ ਦੀ ਗੱਡੀ ਹਰ ਸਾਲ ਅਸੀਂ ਜਿਹੜਾ ਨਵੇਂ ਬੱਸ ਸਟੈਂਡ ਅਸੀਂ ਉਹਨੂੰ ਖੜਾ ਕਰਦੇ ਹਾਂ। ਹੁਣ ਵੀ ਉੱਥੇ ਤੁਸੀਂ ਜਾ ਕੇ ਦੇਖੋ, ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜੀ ਹੈ ਉਹਦਾ ਨੰਬਰ ਅਸੀਂ ਸੋਸ਼ਲ ਮੀਡੀਆ ਤੇ ਵੀ ਜਾਰੀ ਕਰ ਚੁੱਕੇ ਹਾਂ, ਪ੍ਰਧਾਨ ਜੀ ਨੂੰ ਵੀ ਦੇ ਚੁੱਕੇ ਹਾਂ, ਸਾਰਿਆਂ ਨੂੰ ਦੇ ਚੁੱਕੇ ਹਾਂ। ਸੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਉਹਦੇ ਲਈ ਅਸੀਂ ਆਲਰੇਡੀ ਜਿਹੜਾ ਪੁਖਤਾ ਪ੍ਰਬੰਧ ਆ ਜਿਹੜਾ ਐਡਵਾਂਸ ਦੇ ਵਿੱਚ ਕੀਤਾ।
ਚਾਲੂ ਕੀਤੀ ਗਈ ਭਵਾਨੀਗੜ੍ਹ ਮੰਡੀ 'ਚ।
ਹਾਂਜੀ, ਅੱਜ ਮਾਨਯੋਗ ਐਮਐਲਏ ਸਾਹਿਬ ਦੇ ਕਰ ਕਮਲਾਂ ਦੇ ਨਾਲ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਜਿੰਨੀਆਂ ਢੇਰੀਆਂ ਆਈਆਂ ਹੋਈਆਂ ਨੇ, ਉਹ ਸਾਰੀਆਂ ਦਾ ਹੀ ਮੋਇਸਚਰ ਵਗੈਰਾ ਵੀ ਚੈੱਕ ਕੀਤਾ। ਬਿਲਕੁਲ ਐਜ਼ ਪਰ ਪੈਰਾਮੀਟਰ ਆਈਆਂ ਨੇ ਆਪਣੇ ਕੋਲ।
ਕਣਕ ਦੇ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਐਡਵਾਂਸ ਦੇ ਵਿੱਚ ਮੰਡੀਆਂ ਦੇ ਪ੍ਰਬੰਧਾਂ ਵਾਸਤੇ ਜੋ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਜੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਸਾਨੂੰ ਪ੍ਰਾਪਤ ਹੁੰਦੀਆਂ ਨੇ, ਉਹਦੇ ਅਕੋਰਡਿੰਗ ਸਾਡੀਆਂ ਟੀਮਾਂ ਨੇ ਫੀਲਡ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਨੂੰ ਇਨਸ਼ੋਰ ਕਰਨਾ ਹੁੰਦਾ ਕਿ ਸਾਫ਼ ਸਫਾਈ, ਪੀਣ ਵਾਲੇ ਪਾਣੀ ਔਰ ਸ਼ੇਡਸ ਦਾ ਪ੍ਰਬੰਧ ਹਰ ਪੱਖੋਂ ਧਿਆਨ ਰੱਖਿਆ ਜਾਵੇ ਔਰ ਅਸੀਂ ਇਹਨੂੰ ਯਕੀਨੀ ਬਣਾਉਣ ਲਈ ਅਸੀਂ ਵਚਨਬੱਧਤਾ ਹੁੰਦੀ ਹੈ ਸਾਡੀ। ਅਸੀਂ ਆਪਣੇ ਲੈਵਲ ਤੇ ਜਿਹੜੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਸੀਜ਼ਨ ਦੇ ਵਿੱਚ ਕੋਈ ਲਿਫਟਿੰਗ ਸੰਬੰਧੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਹੁਣ ਵੀ ਮੈਂ ਡਿਪਾਰਟਮੈਂਟਸ ਦੇ ਨਾਲ, ਇੰਸਪੈਕਟਰਸ ਦੇ ਨਾਲ, ਸਾਰਿਆਂ ਦੇ ਨਾਲ ਇਹ ਮੀਟਿੰਗ ਕਰਕੇ ਉਹਨਾਂ ਨੂੰ ਪੂਰੀਆਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਲਿਫਟਿੰਗ ਨੂੰ ਕਿਸੇ ਤਰ੍ਹਾਂ ਵੀ ਢਿੱਲ ਲਿਫਟਿੰਗ ਦੇ ਵਿੱਚ ਬਰਦਾਸ਼ਤ।